ਵਿਦੇਸ਼ 'ਚ ਬੈਠੇ ਆਤੰਕੀ ਗੁਰਪਤਵੰਤ ਸਿੰਘ ਪੰਨੂ ਨੇ ਫੇਰ ਮਾਰਿਆ ਜ਼ਹਿਰੀਲਾ ਫੁੰਕਾਰਾ। ਭਾਈਚਾਰਕ ਸਾਂਝ 'ਚ ਭਾਂਬੜ ਮਚਾਉਣ ਦੀ ਕੀਤੀ ਘਟੀਆ ਤੇ ਨਾਕਾਮ ਸਾਜ਼ਿਸ਼। ਸਿੱਖ ਤਾਂ ਸਾਰੇ ਧਰਮਾਂ ਦਾ ਆਦਰ ਸਤਿਕਾਰ ਕਰਦੇ ਨੇ, ਜੇ ਪੰਨੂ ਨਫ਼ਰਤ ਕਰਦਾ ਏ ਤਾਂ ਇਹ ਸਿੱਖ ਨਹੀਂ ਹੋ ਸਕਦਾ। ਜੇਕਰ ਇਹ ਸਿੱਖ ਏ ਤਾਂ ਕਿਸੇ ਹੋਰ ਧਰਮ ਨਾਲ ਨਫ਼ਰਤ ਨਾ ਕਰਦਾ। ਵਿਦੇਸ਼ 'ਚ ਬੈਠਾ ਗੁਰਪਤਵੰਤ ਸਿੰਘ ਪੰਨੂ ਵੀਡੀਓ ਜਾਰੀ ਕਰਦਾ ਹੈ, ਦਾਅਵਾ ਕਰਦਾ ਹੈ ਕਿ ਮੰਦਿਰ ਦੀਆਂ ਦੀਵਾਰਾਂ ਤੇ ਖਾਲਿਸਤਾਨ ਜਿੰਦਾਬਾਦ ਲਿਖਣ ਵਾਲੀ ਮੰਦਭਾਗੀ ਘਟਨਾ ਨੂੰ ਅੰਜਾਮ ਉਹਦੇ ਗੁਰਗਿਆਂ ਨੇ ਹੀ ਦਿੱਤਾ ਹੈ। ਸ਼ਿਵਾਲਾ ਭਾਈਆ ਮੰਦਿਰ ਤੇ ਹੋਰ ਕਈ ਥਾਵਾਂ ਤੇ ਖਾਲਿਸਤਾਨ ਦੇ ਲਿਖੇ ਅੱਖਰਾਂ ਨੇ ਅੰਮ੍ਰਿਤਸਰ 'ਚ ਨਵੀਂ ਚਰਚਾ ਛੇੜ ਦਿੱਤੀ ਹੈ। ਵਿਦੇਸ਼ 'ਚ ਬੈਠਾ ਪੰਨੂ ਪੰਜਾਬ 'ਚ ਅੱਗ ਲਾਉਣ ਦੀ ਘਟੀਆ ਕੋਸ਼ਿਸ਼ ਕਰ ਰਿਹਾ ਹੈ, ਪਰ ਪੰਜਾਬ ਦਾ ਭਾਈਚਾਰਾ ਪੰਨੂ ਦੀਆਂ ਲੂੰਬੜ ਚਾਲਾਂ ਨੂੰ ਸਮਝ ਚੁੱਕਾ ਹੈ। ਪੰਨੂ ਪੰਜਾਬੀਆਂ ਨੂੰ ਨਫ਼ਰਤ ਦੀ ਭੱਠੀ 'ਚ ਸੁੱਟਣਾ ਚਾਹੁੰਦਾ ਹੈ, ਪਰ ਸਮਝਦਾਰ ਤੇ ਦਲੇਰੇ ਪੰਜਾਬੀ ਏ ਪੰਨੂ ਦੀ ਨਾਕਾਮ ਸੋਚ ਨੂੰ ਕਰਾਰਾ ਜਵਾਬ ਦਿੰਦੇ ਨੇ। ਮੰਦਿਰ ਦੇ ਪ੍ਰਧਾਨ ਜਤਿੰਦਰ ਅਰੋੜਾ ਨੇ ਦੱਸਿਆ ਕਿ ਸਵੇਰੇ ਕਰੀਬ 4-5 ਵਜੇ ਦੇ ਦਰਮਿਆਨ ਕਿਸੇ ਸ਼ਰਾਰਤੀ ਅਨਸਰ ਨੇ ਇਹ ਹਰਕਤ ਕੀਤੀ ਹੈ। ਮਾਮਲਾ ਪੁਲਿਸ ਵਿੱਚ ਦਰਜ ਕਰਵਾ ਦਿੱਤਾ ਗਿਆ ਹੈ। ਲਿਖੇ ਗਏ ਅੱਖਰਾਂ ਤੇ ਪੇਂਟ ਵੀ ਕੀਤਾ ਗਿਆ ਹੈ ਤੇ ਇਸ ਨੁੱਕਰ ਤੇ ਸੀਸੀਟੀਵੀ ਕੈਮਰਾ ਲੱਗਾ ਨਾ ਹੋਣ ਕਰਕੇ ਸ਼ਰਾਰਤੀ ਅਨਸਰ ਰਿਕਾਰਡ ਨਹੀਂ ਹੋਇਆ।
ਮੈਂ ਜਤਿੰਦਰ ਅਰੋੜਾ ਵਾਂ, ਸ਼ਿਵਾਲਾ ਬਾਗ ਭਾਈਆਂ ਦਾ ਪ੍ਰਧਾਨ। ਇਹ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਇਹ ਕਿਸੇ ਸ਼ਰਾਰਤੀ ਅਨਸਰ ਨੇ ਸਵੇਰੇ 4-5 ਵਜੇ ਇੱਕ ਪੇਂਟ ਕਰਤਾ ਔਰ ਇਹਦਾ ਕੋਈ ਹੋਰ ਕੋਈ ਮਤਲਬ ਨਹੀਂ ਹੈਗਾ। ਸਾਡਾ ਸਾਰਾ ਸ਼ਿਵਾਲਾ ਸੁਚਾਰੂ ਰੂਪ ਨਾਲ ਭਗਤ ਆਪਣੇ ਦਰਸ਼ਨ ਕਰ ਰਹੇ, ਪੂਜਾ ਪਾਠ ਹੋ ਰਿਹਾ। ਇਹ ਅਸੀਂ ਉਹਨੂੰ ਸਾਰਾ ਅਸੀਂ ਮਿਟਾ ਦਿੱਤਾ ਜੋ ਵੀ ਉਹਨੇ ਸ਼ਰਾਰਤੀ ਅਨਸਰ ਨੇ ਲਿਖਿਆ ਸੀ। ਅਸੀਂ ਇਹਦਾ ਪੁਲਿਸ ਵਿੱਚ ਕੰਪਲੇਂਟ ਕਰਨ ਲੱਗੇ ਹਾਂ ਤੇ ਅਸੀਂ ਕੋਸ਼ਿਸ਼ ਕਰਨੇ ਹਾਂ ਕਿ ਅਸੀਂ ਉਸ ਨੁੱਕਰ ਦੇ ਵਿੱਚ ਸਾਡੇ ਕੈਮਰੇ ਨਹੀਂ ਗਏ, ਬਾਕੀ ਸਾਰੇ ਥਾਂ ਦੇ ਕੈਮਰੇ ਆ, ਅਸੀਂ ਉਹ ਨੁੱਕਰ 'ਚ ਵੀ ਕੈਮਰੇ ਲਗਾਉਣ ਦੀ ਕੋਸ਼ਿਸ਼ ਕਰ ਇੱਕ ਅੱਧੇ ਦਿਨ 'ਚ ਕੈਮਰੇ ਲਗਵਾ ਦੇਣੇ ਉੱਥੇ।
ਡੀਜੀਪੀ ਸਪੈਸ਼ਲ ਸ਼ਸ਼ੀ ਪ੍ਰਭਾ ਦਿਵੇਦੀ ਨੇ ਦੱਸਿਆ ਕਿ ਵਾਰ-ਵਾਰ ਸ਼ਰਾਰਤੀ ਅਨਸਰ ਕੁਝ ਸਕਿੰਟਾਂ ਲਈ ਆਉਂਦੇ ਨੇ, ਕੰਧਾਂ ਤੇ ਕੁਝ ਲਿਖ ਕੇ ਚਲੇ ਜਾਂਦੇ ਨੇ। ਪੁਲਿਸ ਬੜੀ ਹੀ ਸੰਜੀਦਗੀ ਨਾਲ ਇਸ ਮਾਮਲੇ ਦੀ ਤਫਤੀਸ਼ ਕਰ ਰਹੀ ਹੈ ਤੇ ਦੋਸ਼ੀਆਂ ਨੂੰ ਸਖਤ ਕਾਨੂੰਨੀ ਸਜ਼ਾ ਦਿੱਤੀ ਜਾਵੇਗੀ।
ਦੇਖੋ, ਇਹ ਜਿਹੜੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖੇ ਜਾਂਦੇ ਹਨ, ਉਹ ਜਿਹੜਾ ਵੀ ਬੰਦਾ ਲਿਖਦਾ ਹੈ, ਉਹ ਉੱਥੇ ਲਿਖ ਕੇ ਵੀਡੀਓ ਬਣਾ ਲੈਂਦਾ ਹੈ। ਹੁਣ ਉਹ ਕਹਿੰਦਾ ਹੈ ਕਿ ਅਸੀਂ ਇੱਥੇ ਲਿਖਿਆ ਹੋਇਆ ਹੈ, ਠੀਕ ਹੈ ਨਾ? ਕਿਉਂਕਿ ਬਾਅਦ 'ਚ ਜਦੋਂ ਪੁਲਿਸ ਆਉਂਦੀ ਹੈ, ਕਈ ਥਾਂ ਤੇ ਲਿਖਿਆ ਹੁੰਦਾ ਹੈ, ਕਈ ਥਾਂ ਤੇ ਨਹੀਂ ਲਿਖਿਆ ਹੁੰਦਾ ਹੈ। ਤੇ ਇਸ ਕਰਕੇ ਕਹਿਣਾ ਬੜਾ ਮੁਸ਼ਕਿਲ ਹੈ ਕਿ ਜਿਹੜਾ ਵੀਡੀਓ ਵਾਇਰਲ ਕੀਤਾ ਜਾ ਰਿਹਾ ਹੈ, ਉਹਦੇ 'ਚ ਕਿੰਨੀ ਕੁ ਸੱਚਾਈ ਹੈ। ਦੂਜੀ ਗੱਲ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਬੰਦੇ ਹੈ, ਇਹਨਾਂ ਨੂੰ ਪੁਲਿਸ ਪੂਰਾ ਇਨਵੈਸਟੀਗੇਸ਼ਨ ਕਰਕੇ ਫੜਦੀ ਵੀ ਹੈ, ਪਰਚਾ ਵੀ ਦਰਜ ਕਰਦੀ ਹੈ, ਉਹਨਾਂ ਦੇ ਉੱਤੇ ਐਕਸ਼ਨ ਵੀ ਹੁੰਦਾ ਹੈ। ਰਾਤ ਨੂੰ ਵੀ ਨਾਕਾਬੰਦੀ ਹੋ ਰਹੀ ਹੈ, ਹੁਣ ਕੱਲ੍ਹ ਵੀ ਹੋਏਗਾ, ਪਰਸੋਂ ਵੀ ਹੋਏਗਾ। ਤੁਹਾਨੂੰ ਪਤਾ ਹੀ ਹੋਏਗਾ ਕਿ ਅੰਮ੍ਰਿਤਸਰ ਪੁਲਿਸ ਕਿੰਨੀ ਜ਼ੋਰ ਸ਼ੋਰ ਨਾਲ ਚਾਰੋਂ ਪਾਸੇ ਕੰਮ ਕਾਰਵਾਈ ਕਰ ਰਹੀ ਹੈ। ਰਾਤ ਦਿਨ, ਸਵੇਰ ਸ਼ਾਮ, ਹਰ ਟਾਈਮ ਅੰਮ੍ਰਿਤਸਰ ਪੁਲਿਸ ਨੂੰ ਤਾਂ ਮੈਂਨੇ ਦੇਖਿਆ ਸੜਕ ਤੇ ਹੀ ਰਹਿੰਦੀ ਹੈ।
ਮੈਮ, ਸ਼ਿਵਾਲਾ ਚੌਂਕੀ ਲਾਗੇ ਇਹ ਘਟਨਾ ਆਈ ਹੈ ਖਾਲਿਸਤਾਨ ਲਿਖੇ ਦੀ, ਉੱਥੇ ਬਿਲਕੁਲ ਸਾਹਮਣੇ ਸ਼ਿਵਾਲਾ ਮੰਦਿਰ ਹੈ। ਕੀ ਲੱਗਦਾ ਕਿ ਪੁਲਿਸ ਹਰ ਵੇਲੇ ਉੱਥੇ ਰਹਿੰਦੀ ਹੈ, ਫਿਰ ਵੀ ਕੁਝ ਲੋਕ ਅਜਿਹੀ ਸ਼ਰਾਰਤ ਕਰਦੇ ਨੇ?
ਸ਼ਰਾਰਤੀ ਲੋਕਾਂ ਦਾ ਅਸੀਂ ਕੀ ਕਹੀਏ, ਉਹ ਤਾਂ ਥੋੜਾ ਇਧਰ ਮੂੰਹ ਕਰੋ, ਉਧਰ ਲਿਖ ਕੇ ਚਲੇ ਜਾਣਗੇ। ਤਾਂ ਪੁਲਿਸ ਉੱਥੇ ਰਹਿੰਦੀ ਹੈ, ਸੀਸੀਟੀਵੀ ਵਗੈਰਾ ਲੱਗਿਆ ਹੋਣਾ ਹੈ, ਪੁਲਿਸ ਉਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ, ਉਹ ਬੰਦਾ ਫੜਿਆ ਜਾਏਗਾ।